ਜੇ ਕੋਈ ਬੰਦਾ ਕਿਸੇ ਸੱਜਣ, ਮਿੱਤਰ, ਭਲੇ ਮਾਨਸ ਨੂੰ ਧੋਖਾ ਦੇ ਕੇ ਤੇ ਖੁਸ਼ ਹੁੰਦਾ ਹੋਵੇ ਕਿ ਮੈਂ ਤਾਂ ਉਹਨੂੰ ਧੋਖਾ ਦੇਤਾ, ਮੇਰਾ ਕੀ ਵਿਗੜੂਗਾ, ਤਾਂ ਬੜਾ ਭੁੱਲ ਕਰ ਰਿਹਾ। ਜਿਸ ਨੂੰ ਧੋਖਾ ਮਿਲਿਆ, ਉਹਦੀ ਤਾਂ ਰੱਬ ਬਾਂਹ ਫੜ ਲੂਗਾ ਤੇ ਕਦੇ ਨਾ ਕਦੇ ਉਹ ਪੈਰਾਂ 'ਤੇ ਖੜ੍ਹ ਜੂ। ਪਰ ਧੋਖੇ ਦੇਣ ਵਾਲੇ ਦਾ ਹਾਲ ਬੁਰਾ ਹੋ ਜਾਣਾ ਏ। ਉਹਨੂੰ ਨਾ ਕਿਸੇ ਨੇ ਸੰਭਾਲਣਾ ਏ ਤੇ ਨਾ ਉਹਦੇ ਪੱਲੇ ਕੁਝ ਰਹਿ ਜਾਣਾ ਏ। ਕਿਸੇ ਨੂੰ ਧੋਖਾ ਦੇਣਾ ਕੋਈ ਚੰਗੀ ਗੱਲ ਨਹੀਂ। ਧੋਖਾ ਦੇਣ ਵਾਲੇ ਦਾ ਫਿਰ ਹੋ ਸਕਦਾ ਕੋਈ ਹੱਲ ਨਹੀਂ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।